ਪਹਿਲਗਾਮ ਹਮਲੇ ਤੋਂ ਬਾਅਦ ਵਿਦੇਸ਼ੀ ਤਾਕਤਾਂ, ਖਾਸ ਕਰਕੇ ਸਿੱਖ ਫॉਰ ਜਸਟਿਸ ਅਤੇ ਪਾਕਿਸਤਾਨੀ ਏਜੰਸੀ ASI sponsored media ਦੇ ਵੱਲੋਂ ਵਿਦੇਸ਼ੀ ਪੱਧਰ ਤੇ ਭਾਰਤ ਖਿਲਾਫ ਭੜਕਾਊ ਪ੍ਰਚਾਰ ਕੀਤਾ ਜਾ ਰਿਹਾ ਹੈ। ਸੂਤਰਾਂ ਅਨੁਸਾਰ ਇਹ ਗਰੋਹ 20 ਮਾਰਚ 2000 ਨੂੰ ਹੋਏ ਚਿੱਟੀ ਸਿੰਘਪੁਰਾ ਕਤਲੇਆਮ ਨੂੰ ਭਾਰਤੀ ਫੌਜ ਵੱਲੋਂ ਕਰਵਾਇਆ ਗਿਆ ਝੂਠਾ ਫਲੈਗ ਆਪਰੇਸ਼ਨ ਦੱਸ ਕੇ ਪਹਿਲਗਾਮ ਹਮਲੇ ਦੇ ਨਾਲ ਤੁਲਨਾ ਕਰ ਰਿਹਾ ਹੈ। ਉਹਨਾਂ ਦੇ ਵੱਲੋਂ ਪਹਿਲਗਾਮ ਹਮਲਾ ਉਸੇ ਤਰਜ਼ ਤੇ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। 20 ਮਾਰਚ 2000 ਦੇ ਵਿੱਚ ਜੰਮੂ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਦੇ ਵਿੱਚ ਸਥਿਤ ਚਿੱਟੀ ਸਿੰਘਪੁਰਾ ਦੇ ਪਿੰਡ ਦੇ 36 ਸਿੱਖ ਮੂਲ ਨਿਵਾਸੀਆਂ ਦੀ ਸੈਨਾ ਦੀ ਵਰਦੀ ਦੇ ਵਿੱਚ ਪਹਿਲੇ ਲਸ਼ਕਰ ਏ ਤੋਇਬਾ ਦੇ ਅੱਤਵਾਦੀਆਂ ਨੇ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ। ਗਵਾਹ ਦੇ ਮੁਤਾਬਿਕ ਹਮਲਾਵਰ 15 ਤੋਂ 20 ਗਿਣਤੀ ਦੇ ਵਿੱਚ ਸੀ ਅਤੇ ਦੋ ਗਰੁੱਪਾਂ ਦੇ ਵਿੱਚ ਵੰਡੇ ਹੋਏ ਸੀ। ਇਹ ਹਮਲਾਵਰ ਪਿੰਡ ਦੇ ਦੋ ਗੁਰਦੁਆਰਿਆਂ, ਸ਼ੌਕੀਨ ਮੁਹੱਲਾ ਗੁਰਦੁਆਰਾ ਸਾਹਿਬ ਅਤੇ ਸਿੰਘ ਸਭਾ ਸਮੁੰਦਰੀ ਹਾਲ ਗੁਰਦੁਆਰਾ ਸਾਹਿਬ ਦੇ ਬਾਹਰ ਪਹੁੰਚੇ ਅਤੇ ਸਿੱਖਾਂ ਦੇ ਦੋ ਗਰੁੱਪਾਂ ਨੂੰ ਦੋ ਗੁਰਦੁਆਰਿਆਂ ਦੇ ਬਾਹਰ ਖੜਾ ਕਰ ਦਿੱਤਾ, ਜੋ ਸਿਰਫ 150 ਮੀਟਰ ਦੀ ਦੂਰੀ ਤੇ ਸਥਿਤ ਹੈ। ਨਕਾਬਪੋਸ਼ ਅੱਤਵਾਦੀਆਂ ਨੇ ਬਹੁਤ ਨੇੜਿਓਂ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਸ ਦੇ ਵਿੱਚ 36 ਲੋਕ ਮਾਰੇ ਗਏ। ਇਹ ਕਤਲੇਆਮ ਪਾਕਿਸਤਾਨੀ ਸਪਾਂਸਰਡ ਅੱਤਵਾਦੀ ਸੰਗਠਨਾਂ ਵੱਲੋਂ ਅਮਰੀਕੀ ਰਾਸ਼ਟਰਪਤੀ ਬਿੱਲ ਦੇ ਦੌਰੇ ਤੋਂ ਪਹਿਲਾਂ ਕੀਤਾ ਗਿਆ ਸੀ, ਤਾਂ ਕਿ ਜੰਮੂ ਕਸ਼ਮੀਰ ਦੇ ਮੁੱਦੇ ਵੱਲ ਅੰਤਰਰਾਸ਼ਟਰੀ ਧਿਆਨ ਖਿੱਚਿਆ ਜਾ ਸਕੇ। ਇਹ ਹਮਲਾ ਪਾਕਿਸਤਾਨ ਦੁਆਰਾ ਸਪਾਂਸਰ ਕੀਤੇ ਸੰਗਠਨਾਂ ਦੁਆਰਾ ਚੱਲ ਰਹੇ ਅੱਤਵਾਦੀ ਨੂੰ ਫਿਰਕੂ ਰੰਗਤ ਦੇਣ ਲਈ ਹੁਣ ਤੱਕ ਕੀਤੀਆਂ ਗਈਆਂ ਯੋਜਨਾਬੰਦੀ ਅੱਤਵਾਦੀ ਘਟਨਾਵਾਂ ਵਿੱਚੋਂ ਇੱਕ ਹੈ। 26/11 ਦੇ ਮੁੰਬਈ ਹਮਲਿਆਂ ਦੇ ਮੁੱਖ ਦੋਸ਼ੀ ਦੇ ਵਿੱਚੋਂ ਇੱਕ ਡੇਵਿਡ ਕੋਲਮੈਨ ਹੈਡਲੀ ਤੋਂ ਉਸਦੇ ਵਕੀਲ ਅਤੇ FBI ਅਧਿਕਾਰੀਆਂ ਦੀ ਮੌਜੂਦਗੀ ਦੇ ਵਿੱਚ NIA ਨੇ ਅਮਰੀਕਾ ਦੇ ਵਿੱਚ 3 ਜੂਨ 2010 ਤੋਂ 9 ਜੂਨ 2010 ਤੱਕ ਪੁੱਛਗਿੱਛ ਕੀਤੀ ਸੀ। ਪੁੱਛਗਿੱਛ ਦੌਰਾਨ ਹੈਡਲੀ ਨੇ ਖੁਲਾਸਾ ਕੀਤਾ ਹੈ ਕਿ ਲਸ਼ਕਰ ਨਾਲ ਆਪਣੀ ਅੱਤਵਾਦੀ ਸਿਖਲਾਈ ਅਗਸਤ 2002 ਦੌਰਾਨ ਉਹ ਮੁਜ਼ੱਮਿਲ ਬੱਟ ਨਾਮਕ ਇੱਕ ਕਸ਼ਮੀਰੀ ਅੱਤਵਾਦੀ ਨੂੰ ਮਿਲਿਆ ਸੀ, ਜੋ ਲਸ਼ਕਰ ਦਾ ਇੱਕ ਮੁੱਖ ਸੰਚਾਲਕ ਸੀ ਅਤੇ ਭਾਰਤ ਦੇ ਵਿੱਚ ਅੱਤਵਾਦੀ ਕਾਰਵਾਈਆਂ ਦਾ ਇੰਚਾਰਜ ਸੀ। ਮੁਜ਼ੱਮਿਲ ਨੇ ਹੈਡਲੀ ਨੂੰ ਦੱਸਿਆ ਸੀ ਕਿ ਉਸਨੇ ਆਪਣੇ ISI ਦੇ ਹੈਂਡਲਰ ਤੇ ਲਸ਼ਕਰ ਏ ਤੋਇਬਾ ਮੁਖੀ ਹਾਫਿਜ਼ ਦੇ ਨਿਰਦੇਸ਼ਾਂ ਤੇ ਅਮਰੀਕੀ ਰਾਸ਼ਟਰਪਤੀ ਦੇ ਦੌਰੇ ਤੋਂ ਪਹਿਲਾਂ ਦੱਖਣੀ ਕਸ਼ਮੀਰ ਦੇ ਇੱਕ ਪਿੰਡ ਤੇ ਹਮਲਾ ਕੀਤਾ ਸੀ ਅਤੇ ਆਮ ਨਾਗਰਿਕਾਂ ਦੀ ਹੱਤਿਆ ਕੀਤੀ ਸੀ।